ਹੈਲੋ, ਹਾਂਜੀ ਕੁਲਦੀਪ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੁਲਦੀਪ ਗੱਲ ਕਰਦਾ Nirpakh Today Punjab ਚੈਨਲ ਤੋਂ ਜੀ।
ਹਾਂਜੀ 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 ਹਾਂਜੀ
ਬਾਈ ਜੀ, ਅੱਜ ਤੁਹਾਡੇ ਵੱਲੋਂ ਜਿਹੜਾ ਤੇਰਾਂ ਫਰਵਰੀ ਨੂੰ ਐਲਾਨਿਆ ਗਿਆ ਸੀ ਦਿੱਲੀ ਦੇ ਵੱਲ ਕੂਚ ਕੀਤਾ ਜਾਣਾ, ਤਾਂ ਤੁਹਾਡੇ ਵੱਲੋਂ ਪਿੰਡਾਂ ਦੇ ਵਿੱਚੋਂ ਅਰਦਾਸ ਕਰਾ ਕੇ ਜਿਹੜੇ ਚਾਲੇ ਪਾ ਦਿੱਤੇ ਗਏ ਆ, ਕਿਵੇਂ ਲੱਗ ਰਿਹਾ ਤੁਹਾਨੂੰ ਕਿ ਜਿਹੜਾ ਦਿੱਲੀ ਦੇ ਵਿੱਚ ਪਹੁੰਚਿਆ ਜਾਵੇਗਾ?
ਜੀ ਜੀ ਬਿਲਕੁਲ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਦਿੱਲੀ ਨੂੰ ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜੇ ਲੋਕ ਹੈ ਉਹ ਕਾਫਲੇ ਬਣਾ ਬਣਾ ਕੇ ਕਿਸਾਨ ਨਿਕਲਣ ਲੱਗੇ ਹੈ।
ਹੂੰ।
ਉਹ ਦਿੱਲੀ ਜਾਣ ਵਾਸਤੇ ਹੀ ਨਿਕਲਣ ਲੱਗੇ ਹੈ।
ਜੀ।
ਹਰ ਇੱਕ ਪਿੰਡ ਦੇ ਵਿੱਚੋਂ, ਗੁਰੂ ਘਰਾਂ ਦੇ ਵਿੱਚੋਂ ਅਰਦਾਸਾਂ ਹੋਈਆਂ ਸਤਿਗੁਰਾਂ ਅੱਗੇ ਬੇਨਤੀ ਕਰਕੇ, ਤੇ ਸਾਰੇ ਪੰਜਾਬ ਦੇ ਵਿੱਚੋਂ ਅੱਜ ਕਾਫਲੇ ਨਿਕਲਣੇ ਸ਼ੁਰੂ ਹੋਏ ਹੈ।
ਹੂੰ।
ਲੋਕ ਬਿਲਕੁਲ ਆਪਣੇ ਹੱਕਾਂ ਲਈ, ਸਰਕਾਰ ਨੇ ਪਿਛਲੇ ਮੋਰਚੇ ਵੇਲੇ ਕਿਸਾਨਾਂ ਦੇ ਨਾਲ ਕਮਿਟਮੈਂਟ ਕੀਤੀ ਸੀ ਸਾਰੀਆਂ ਮੰਗਾਂ ਨੂੰ ਨੇਪਰੇ ਚਾੜ੍ਹਨ ਲਈ, ਪਰ ਸਰਕਾਰ ਨੇ ਉਸ ਨੂੰ ਅਣਗੌਲਿਆ ਕਰਕੇ ਰੱਖ ਲਿਆ, ਅੱਜ ਤੱਕ ਕਿਸੇ ਮੰਗ ਨੂੰ ਸਿਰੇ ਨਹੀਂ ਚਾੜ੍ਹਿਆ। ਤਾਂ ਅੱਜ ਜਿਹੜੇ ਕਿਸਾਨ ਹੈ ਉਹ ਪੂਰੇ ਪੰਜਾਬ ਦੇ ਵਿੱਚੋਂ ਕਾਫਲੇ ਬਣਾ ਬਣਾ ਕੇ ਅਰਦਾਸਾਂ ਕਰਕੇ ਛੇ ਛੇ ਮਹੀਨਿਆਂ ਦੀ ਜਿਹੜੀ ਲੰਗਰ ਦੀ ਰਸਦ ਹੈ ਉਹ ਟਰਾਲੀਆਂ ਦੇ ਵਿੱਚ ਰੱਖ ਕੇ, ਟਰਾਲੀਆਂ ਨੂੰ ਇੱਕ ਕੈਂਪ ਦੇ ਰੂਪ ਵਿੱਚ ਬਦਲ ਕੇ ਵੱਡੇ ਵੱਡੇ ਕਾਫਲੇ ਬਣਾ ਕੇ ਅੱਜ ਪਿੰਡਾਂ ਦੇ ਵਿੱਚੋਂ ਰਵਾਨ ਹੋਏ ਆ।
ਇੱਕ ਵੱਡਾ ਸਵਾਲ ਸੀ, ਲੋਕਾਂ ਦਾ ਵੀ ਸਵਾਲ ਹੈ ਇੰਦਰਜੀਤ ਘਣੀਆ ਜੀ, ਮੈਂ ਤੁਹਾਨੂੰ ਸਵਾਲ ਕਰਨ ਲੱਗਾ ਕਿ ਤੇਰਾਂ ਤਰੀਕ ਦਾ ਐਲਾਨਿਆ ਗਿਆ ਸੀ ਕਿ ਤੇਰਾਂ ਤਰੀਕ ਨੂੰ ਚਾਲੇ ਪਾਏ ਜਾਣੇ ਆ ਪੰਜਾਬ ਦੇ ਵਿੱਚੋਂ, ਵੱਖ-ਵੱਖ ਸਟੇਟਾਂ ਦੇ ਵਿੱਚੋਂ ਜਿੱਥੋਂ ਵੀ ਕਿਸਾਨ ਜਥੇਬੰਦੀਆਂ ਆਉਣਗੀਆਂ ਤਾਂ ਦਿੱਲੀ ਦੇ ਵਿੱਚ ਆਉਣਾ, ਤੇ ਗਿਆਰਾਂ ਤਰੀਕ ਨੂੰ ਚਾਲੇ ਪਾਉਣ ਦਾ ਕੀ ਕਾਰਨ ਹੈ ਕਿਸਾਨਾਂ ਨੂੰ ਨੂੰ ਜਿਹੜਾ ਗਿਆਰਾਂ ਤਰੀਕ ਨੂੰ ਹੈ ਜਿਹੜਾ ਕਿਉਂ ਚਾਲੇ ਪਾਉਣੇ ਪਏ ਦਿੱਲੀ ਦੇ ਵੱਲ ਨੂੰ?
ਵੇਖੋ, ਤੇਰਾਂ ਤਰੀਕ ਦੀ ਤਾਂ ਇਹ ਨਾ ਗੱਲ ਦਿੱਲੀ ਦੇ ਵਿੱਚ ਪਹੁੰਚਣ ਦੀ ਹੈ
ਜੀ।
ਜਿਹੜਾ ਵੇਖੋ ਪੰਜਾਬ ਦੇ ਕੋਨੇ-ਕੋਨੇ ਤੋਂ ਕਿਸਾਨਾਂ ਨੇ ਚੱਲਣਾ ਹੈ ਟਰੈਕਟਰ ਟਰਾਲੀਆਂ ਨਾਲ ਚੱਲਣਾ ਹੈ।
ਜੀ।
ਕੋਈ ਇੱਥੋਂ ਚੱਲਿਆ, ਫਰੀਦਕੋਟ ਚੋਂ ਚੱਲਿਆ ਟਰੈਕਟਰ, ਤਾਂ ਇਹ ਜੇ ਆਪਾਂ ਤੇਰਾਂ ਤਰੀਕ ਨੂੰ ਕਹੀਏ ਵੀ ਸੁਬਾਹ ਚੱਲ ਕੇ ਸ਼ਾਮ ਨੂੰ ਪਹੁੰਚ ਜੂਗਾ ਤਾਂ ਪਹੁੰਚ ਨਹੀਂ ਸਕਦਾਗਾ। ਇਹ ਪਹਿਲਾਂ ਇਸੇ ਕਰਕੇ ਚੱਲੇ ਹੈ ਕਾਫਲੇ ਬਣਾ ਕੇ, ਮੰਜ਼ਲਾਂ ਮਾਰਦੇ ਮਾਰਦੇ, ਇੱਕ ਲੋਕਾਂ ਨੂੰ ਹੋਰਾਂ ਨੂੰ ਸੁਨੇਹਾ ਦਿੰਦੇ ਹੋਏ, ਤੇ ਜਿਹੜਾ ਆਪਦੇ ਸਮੇਂ ਤੇ ਲੋਕਾਂ ਨੇ ਪਹੁੰਚਣਾ ਹੈ। ਇੱਕ ਦਿਨ ਪਹਿਲਾਂ ਅੱਜ ਕਿਤੇ ਸਟੇ ਕਰ ਲਿਆ, ਕੱਲ੍ਹ ਨੂੰ ਕਿਤੇ ਹੋਰ ਸਟੇ ਕਰ ਲਿਆ, ਇਸ ਤਰ੍ਹਾਂ ਕਰਕੇ ਪਰਸੋਂ ਤੇਰਾਂ ਤਰੀਕ ਨੂੰ ਹੀ ਦਿੱਲੀ ਪਹੁੰਚਿਆ ਜਾਊਗਾ। ਪਰ ਇੱਕ ਦਿਨ ਤਾਂ ਅੱਜ ਤੇਰਾਂ ਤਰੀਕ ਨੂੰ ਹੀ ਚੱਲ ਕੇ ਤਾਂ ਤੇਰਾਂ ਨੂੰ ਦਿੱਲੀ ਨਹੀਂ ਨਾ ਪਹੁੰਚਿਆ ਜਾਂਦਾਗਾ।
ਜੀ।
ਇਸ ਕਰਕੇ ਜਿਹੜੇ ਕਾਫਲੇ ਆ ਉਹ ਪਹਿਲਾਂ ਸਾਰੇ ਦੋਹਾਂ ਫੋਰਮਾਂ ਦੇ ਤੁਰਨੇ ਸ਼ੁਰੂ ਹੋਏ ਅੱਜ ਗਿਆਰਾਂ ਤਰੀਕ।
ਕਣੀਆਂ ਸਾਹਿਬ ਜੀ, ਜੇਕਰ ਗੱਲਬਾਤ ਕਰੀਏ ਆਪਾਂ ਕਿ ਪਹਿਲਾਂ ਜੇਕਰ ਪਿਛਲੇ ਝਾਤ ਮਾਰੀਏ ਅੰਦੋਲਨ ਦੀ ਤਾਂ ਬੜਾ ਵੱਡਾ ਰੋਹ ਸੀ ਲੋਕਾਂ ਦਾ, ਇਕੱਠ ਸੀ, ਤਾਂ ਇਸ ਵਾਰ ਕਿੰਨਾ ਕੁ ਇਕੱਠ ਦੇਖਣ ਨੂੰ ਮਿਲੇਗਾ ਦਿੱਲੀ ਦੇ ਵਿੱਚ, ਜਦੋਂ ਰਸਤੇ ਦੇ ਵਿੱਚ ਬੈਰੀਗੇਟਿੰਗ ਵੀ ਕੀਤੀ ਗਈ ਹੈ? ਕੀ ਲੱਗਦਾ ਕਿ ਲੋਕਾਂ ਦਾ ਕਹਿਣਾ ਕਿ ਇਕੱਠ ਆ ਜਿਹੜਾ ਬਹੁਤ ਘੱਟ ਹੈ ਇਸ ਵਾਰ, ਗਿਣਤੀ ਕਿਸਾਨਾਂ ਦੀ ਘੱਟ ਹੈ? ਦਿੱਲੀ ਦੇ ਕੂਚ ਕੀਤਾ ਗਿਆ ਕਿਸਾਨਾਂ ਵੱਲੋਂ, ਪਰ ਇਕੱਠ ਦੀ ਜਿਹੜੀ ਗਿਣਤੀ ਘੱਟ ਆ।
ਨਹੀਂ ਵੇਖੋ ਕੁਲਦੀਪ ਜੀ, ਗੱਲ ਇਹ ਗਿਣਤੀ ਨਹੀਂ ਹੈ ਘੱਟ। ਟਰਾਲੀਆਂ ਦੇ ਇਸ ਟਾਈਮ ਤੇ ਅਸੀਂ ਰੋਡ ਤੇ ਜਾ ਰਹੇ ਹਾਂ ਸੰਗਰੂਰ ਰੋਡ ਨੂੰ, ਟਰਾਲੀਆਂ ਦੇ ਕਾਫਲੇ ਉਸੇ ਤਰ੍ਹਾਂ ਹੀ ਜਾ ਰਹੇ ਹੈ, ਇਕੱਠ ਨਹੀਂ ਘੱਟ ਹੈਗਾ। ਪਰ ਗੱਲ ਇਹ ਹੈ ਨਾ ਵੀ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਦੇ ਮਹਾਂਵਾਕ ਅਨੁਸਾਰ ਜਦੋਂ ਸਰਕਾਰ ਨੇ ਬੈਰੀਕੇਡ ਵੱਡੇ ਵੱਡੇ ਕੀਤੇ ਆ ਨਾ, ਜਦੋਂ ਅਸੀਂ ਬੈਰੀਕੇਟਾਂ ਦੇ ਨੇੜੇ ਪਹੁੰਚਾਂਗੇ ਤੇ ਸਾਡੇ ਮਗਰ ਪੰਜਾਬ ਉੱਠ ਕੇ, ਪਿਛਲੀ ਵਾਰ ਵੀ ਇਸੇ ਤਰ੍ਹਾਂ ਹੀ ਚੱਲਿਆ ਸੀ। ਕਾਫਲੇ ਪਿਛਲੀ ਵਾਰ ਨਾਲੋਂ ਛੋਟੇ ਨਹੀਂ ਹੈ, ਟਰਾਲੀਆਂ ਦੇ ਕਾਫਲੇ ਪਿਛਲੀ ਵਾਰ ਨਾਲੋਂ ਵੱਡੇ ਹੈ।
ਹੂੰ।
ਔਰ ਜਿਹੜਾ ਇਹ ਹੈਗਾ ਨਾ ਵੀ ਜਦੋਂ ਅਸੀਂ ਬਾਰਡਰਾਂ ਦੇ ਨੇੜੇ ਪਹੁੰਚਾਂਗੇ ਤੇ ਜੇ ਸਰਕਾਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਇਹਨਾਂ ਨੇ ਬੈਰੀਕੇਡ ਦੇ ਬੜੇ ਮਜ਼ਬੂਤੀ ਨਾਲ ਪ੍ਰਬੰਧ ਕੀਤੇ ਹੈ, ਜਿੰਨਾ ਸਰਕਾਰ ਮਜ਼ਬੂਤੀ ਨਾਲ ਪ੍ਰਬੰਧ ਕਰੂਗੀ ਬੈਰੀਕੇਡਾਂ ਤੇ, ਓਨਾ ਹੀ ਜਿਹੜਾ ਪੰਜਾਬ ਦੇ ਵਿੱਚ ਲੋਕ ਰੋਹ ਹੋਰ ਮਜ਼ਬੂਤ ਹੋ ਕੇ ਉੱਠੂਗਾ।
ਜੋ ਬੈਰੀਕੇਡਿੰਗ ਅੰਬਾਲਾ ਤੋਂ ਦਿੱਲੀ ਜਾਣ ਦੇ ਰਸਤੇ ਤੇ ਕੀਤੀ ਗਈ ਹੈ, ਕੀ ਲੱਗਦਾ ਕੀ ਲੱਗਦਾ ਉਹ ਕਿਸਾਨ ਆ ਜਿਹੜੇ ਉਹ ਤੋੜ ਪਾਉਣਗੇ ਜੀ?
ਜੀ ਜੀ ਬਿਲਕੁਲ, ਅਜਿਹੀ ਕੋਈ ਗੱਲ ਨਹੀਂ ਹੈ। ਲੋਕਾਂ ਅੱਗੇ ਮਜ਼ਬੂਤ ਬੈਰੀਕੇਡ ਨਹੀਂ ਖੜਦੇ ਹੁੰਦੇ ਕੁਲਦੀਪ ਜੀ। ਪਿਛਲੀ ਵਾਰ ਕਿਹੜਾ, ਜਦੋਂ ਪਿਛਲੀ ਵਾਰ ਮੋਰਚਾ ਕਿਸਾਨਾਂ ਦਾ ਲੱਗਿਆ, ਦਿੱਲੀ ਨੂੰ ਕਿਸਾਨਾਂ ਨੇ ਕੂਚ ਕੀਤਾ ਤਾਂ ਕੋਈ ਐਰਕੀ ਨਾਲੋਂ ਘੱਟ ਨਹੀਂ ਸੀਗਾ। ਪਿਛਲੀ ਵਾਰ ਵੀ ਸੜਕਾਂ ਪੱਟ ਕੇ ਦਸ ਦਸ ਫੁੱਟ ਡੂੰਘੇ ਖਾਲ ਪੱਟ ਤੇ ਸੜਕਾਂ ਦੇ ਵਿੱਚ ਵੱਡੇ ਵੱਡੇ ਪੱਥਰ ਪੱਥਰ ਕੰਕਰੀਟ, ਇੱਥੋਂ ਤੱਕ ਲੋਹੇ ਦੇ ਕਿੱਲ ਵਿਛਾਏ ਗਏ ਸੀ ਸੜਕਾਂ ਦੇ ਉੱਤੇ। ਪਰ ਜਦੋਂ ਲੋਕ ਰੋਹ ਉੱਠਦਾ ਹੁੰਦਾ ਉਦੋਂ ਬੇਸ਼ੱਕ ਤੁਸੀਂ ਸੜਕਾਂ ਦੇ ਉੱਤੇ ਕੰਧਾਂ ਕਿਉਂ ਨਾ ਕੱਢ ਦਿਓ, ਦੀਵਾਰਾਂ ਕਿਉਂ ਨਾ ਬਣਾ ਦਿਓ, ਲੋਕਾਂ ਅੱਗੇ ਲੋਕ ਰੋਹ ਅੱਗੇ ਨਹੀਂ ਟਿਕਦਾ ਹੁੰਦਾ ਇਹ ਸਾਰਾ ਕੁਛ। ਇਹ ਸਰਕਾਰ ਦੀ ਬੁਖਲਾਹਟ ਹੈ। ਸਰਕਾਰ ਨੇ ਲੋਕਾਂ ਦੇ ਨਾਲ ਕਮਿਟਮੈਂਟ ਕੀਤੀ ਹੈ। ਸਰਕਾਰ ਇੱਕ ਤੇ ਚੰਗਾ ਕਰ ਰਹੀ ਹੈ। ਵੇਖੋ, ਇਹਨਾਂ ਦੇ ਚੋਣ ਮੈਨੀਫੈਸਟੋ ਦਾ ਹਿੱਸਾ ਹੈ ਇਹ। ਜਦੋਂ ਬੀਜੇਪੀ ਸੱਤਾ ਦੇ ਵਿੱਚ ਆਈ ਹੈ, ਉਹ ਤੋਂ ਪਹਿਲਾਂ ਇਹਨਾਂ ਦੇ ਚੋਣ ਮੈਨੀਫੈਸਟੋ ਦਾ ਹਿੱਸਾ ਹੈ, ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ। ਤੁਸੀਂ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਸਪੀਚ ਹੈ ਉਹ ਸੁਣਿਓ, ਉਹ ਕਹਿੰਦੇ ਪਹਿਲੀ ਹੀ ਮੀਟਿੰਗ ਮੇ ਪਹਿਲੀ ਹੀ ਵਾਰ ਸਮੁੱਚੇ ਕਿਸਾਨੋਂ ਦਾ ਕਰਜ਼ਾ ਜਿਹੜਾ ਉਹ ਖਤਮ ਕਰ ਦਿਆ ਜਾਏਗਾ। ਇਹ ਅੱਜ ਉਹ ਕਰਜ਼ਾ ਖਤਮ ਹੋ ਗਿਆ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਜਿਹੜੀਆਂ ਉਹ ਲਾਗੂ ਹੋ ਗਈਆਂ। ਤਾਂ ਜਦੋਂ ਸੱਤਾ ਤੋਂ ਬਾਹਰ ਸੀ ਮਾਨਯੋਗ ਮੋਦੀ ਜੀ, ਉਸ ਸਮੇਂ ਇਹ ਗੁਜਰਾਤ ਦੇ ਸੀਐਮ ਸਾਹਿਬ ਸੀਗੇ, ਉਸ ਸਮੇਂ ਇੱਕ ਕਮੇਟੀ ਬਣੀ ਸੀ, ਉਸ ਕਮੇਟੀ ਦੇ ਚੇਅਰਮੈਨ ਸੀ, ਕਈ ਸੀਐਮ ਸਾਹਿਬ ਸੀਗੇ ਸਟੇਟਾਂ ਦੇ ਹੋਰ ਵੀ ਉਸ ਕਮੇਟੀ ਦੇ ਵਿੱਚ, ਤਾਂ ਇਹ ਚੇਅਰਮੈਨ ਹੁੰਦੇ ਸੀ ਨਰਿੰਦਰ ਮੋਦੀ ਜੀ। ਉਸ ਸਮੇਂ ਇਹ ਉਸ ਸਮੇਂ ਦੀ ਕੇਂਦਰ ਸਰਕਾਰ ਕਾਂਗਰਸ ਪਾਰਟੀ ਦੀ ਡਾਕਟਰ ਮਨਮੋਹਨ ਸਿੰਘ ਜੀ ਅਗਵਾਈ ਕਰਦੇ ਸੀ। ਉਸ ਸਮੇਂ ਇਹਨਾਂ ਦੀਆਂ ਸਟੇਟਮੈਂਟਾਂ ਸੀ ਕਿ ਐਮਐਸਪੀ ਤੇ ਕੋਈ ਗਰੰਟੀ ਕਾਨੂੰਨ ਬਣਾਇਆ ਜਾਵੇ, ਇਸ ਤਰ੍ਹਾਂ ਦੀ ਐਮਐਸਪੀ ਦੇਣ ਦਾ ਕੋਈ ਫਾਇਦਾ ਨਹੀਂ ਹੈ। ਤਾਂ ਅੱਜ ਅਸੀਂ ਇਸ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਅੱਜ ਤੁਸੀਂ ਅਸੀਂ ਐਮਐਸਪੀ ਤੇ ਤੁਹਾਡੀ ਸਰਕਾਰ ਹੈ, ਗਰੰਟੀ ਕਿਉਂ ਨਹੀਂ ਦਿੰਦੇਗੇ ਤੁਸੀਂ?
ਵੀ ਜੇ ਪਿਛਲੀ ਅੰਦੋਲਨ ਸਾਡੇ ਨਾਲ ਕਮਿਟਮੈਂਟ ਕੀਤੀ, ਅਸੀਂ ਇਹ ਤੇ ਗਰੰਟੀ ਕਾਨੂੰਨ ਬਣਾਵਾਂ, ਕਿਉਂ ਨਹੀਂ ਬਣਾਉਂਦੇ? ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ, ਕਿਸਾਨ ਮਜ਼ਦੂਰ ਦਾ ਕਰਜ਼ਾ, ਮਜ਼ਦੂਰ ਦਾ ਕਰਜ਼ਾ ਜਿਹੜਾ ਤੁਸੀਂ ਖਤਮ ਕਰਨ ਦਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਕੀਤਾ ਸੀ, ਉਹ ਕਿਉਂ ਨਹੀਂ ਹੁੰਦਾ? ਅੱਜ ਉਹ ਲੋਕ ਤੁਹਾਡੇ ਵੱਲੋਂ ਦਿੱਤੀਆਂ ਗਈਆਂ ਸਟੇਟਮੈਂਟਾਂ, ਚੋਣ ਮੈਨੀਫੈਸਟੋ ਦਾ ਹਿੱਸਾ, ਉਹ ਲਾਗੂ ਕਰਵਾਉਣ ਲਈ ਤੁਹਾਡੇ ਕੋਲੇ ਆ ਰਹੇ ਹੈ। ਤਾਂ ਸਰਕਾਰ ਦੀ ਮੈਂ ਸਮਝੂਗਾ ਇੱਕ ਬੁਖਲਾਹਟ ਹੈ, ਬੁਖਲਾਹਟ ਦੇ ਵਿੱਚ ਡਰੀ ਹੋਈ ਸਰਕਾਰ ਜਿਹੜੀ ਅਜਿਹੇ ਜਾਬਤੇ ਕਰ ਰਹੀ ਹੈ।
ਜੇਕਰ ਗੱਲ ਕਰੀਏ, ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ, ਤਾਂ ਜੇਕਰ ਮੀਟਿੰਗ ਹੁੰਦੀ ਹੈ ਕਿ ਕਿਸਾਨ ਵਾਪਸ ਚਾਲੇ ਪਾਉਣਗੇ ਆਪਣੇ ਜਾਂ ਦਿੱਲੀ ਦੇ ਵਿੱਚ ਕੂਚ ਕਰਕੇ ਦਿੱਲੀ ਦੇ ਵਿੱਚ ਇੱਕ ਵਾਰ ਪਹੁੰਚ ਕੇ ਹੀ ਵਾਪਸ ਆਉਣਗੇ?
ਨਹੀਂ, ਦੇਖੋ, ਬਿਲਕੁਲ ਮੀਟਿੰਗਾਂ ਤੋਂ ਕੁਲਦੀਪ ਜੀ ਕਦੇ ਵੀ ਨਹੀਂ ਜਿਹੜੇ ਕਿਸਾਨ ਲੀਡਰ ਪਿੱਛੇ ਹਟੇ। ਪਿਛਲੇ ਮੋਰਚੇ ਦੇ ਵਿੱਚ ਵੀ ਲਗਾਤਾਰ ਤੇਰਾਂ ਮੀਟਿੰਗਾਂ ਹੋਈਆਂ। ਅਖੀਰ ਜਦੋਂ ਕਾਨੂੰਨ ਵਾਪਸ ਹੋਏ, ਉਹ ਵੀ ਮੀਟਿੰਗਾਂ ਦੇ ਵਿੱਚ ਹੀ ਹੋਏ। ਮੀਟਿੰਗਾਂ ਤੋਂ ਅੱਜ ਵੀ ਨਹੀਂ ਪਿੱਛੇ ਹਟਿਆ ਜਾਊਗਾ। ਕਿਸਾਨ ਆਗੂ ਸਾਰੇ ਮੀਟਿੰਗਾਂ ਨੂੰ ਤਵੱਜੋ ਦੇ ਰਹੇ ਹੈ, ਜੋ ਵੀ ਸਰਕਾਰ ਚਾਹੂਗੀ ਮੀਟਿੰਗ 'ਚ ਜਾਣਗੇ। ਪਰ ਮੀਟਿੰਗ ਦੇ ਵਿੱਚ ਕੋਈ ਫੈਸਲਾ ਹੋ ਜੇ, ਸਾਰਾ ਜਿਹੜੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਹੈ ਉਹਨਾਂ ਨੂੰ ਪ੍ਰਵਾਨ ਕਰ ਲੇ, ਤਾਂ ਮਤਲਬ ਕਿ ਵੀ ਮੀਟਿੰਗ ਦੇ ਵਿੱਚ ਵੀ ਨਿਪਟਾਰਾ ਹੋ ਜਾ ਸਕਦਾ ਹੈ, ਦਿੱਲੀ ਜਾਣ ਦੀ ਲੋੜ ਨਹੀਂ ਪੈ ਸਕਦੀ। ਪਰ ਜੇ ਸਰਕਾਰ ਇਹ ਗੱਲ ਕਰੇ ਵੀ ਸਿਰਫ ਗੱਲਾਂ ਕਰੇ ਮੀਟਿੰਗ ਦੇ ਵਿੱਚ, ਮਸਲੇ ਦਾ ਕਿਸਲੇ ਦਾ ਹੱਲ ਨਾ ਕੱਢੇ, ਐਮਐਸਪੀ ਤੇ ਗਰੰਟੀ ਕਾਨੂੰਨ ਨਾ ਬਣਾਇਆ ਜਾਵੇ, ਜਾਂ ਜਿਹੜੀਆਂ ਸਾਰੀਆਂ ਇਸ ਮੋਰਚੇ ਦੇ ਨਾਲ ਸੰਬੰਧਿਤ ਮੰਗਾਂ ਹੈ ਉਹਨਾਂ ਨੂੰ ਅਣਗੌਲਿਆ ਕਰੇ, ਤਾਂ ਕੱਲੀਆਂ ਮੀਟਿੰਗਾਂ 'ਚ ਬੈਠ ਕੇ ਗੁਜ਼ਾਰਾ ਨਹੀਂ ਹੋਣਾ। ਫਿਰ ਕਿਸਾਨਾਂ ਦੀ ਮਜਬੂਰੀ ਹੈ, ਕਿਸਾਨ ਦਿੱਲੀ ਨੂੰ ਚੱਲੇ ਆ ਤੇ ਦਿੱਲੀ ਦੇ ਵਿੱਚ ਜਾ ਕੇ ਹਟਣਗੇ।
ਲਾਸਟ ਸਵਾਲ ਹੈ ਮੇਰਾ ਇੰਦਰਜੀਤ ਜੀ, ਤਾਂ ਮੀਟਿੰਗਾਂ ਪਹਿਲਾਂ ਵੀ ਹੋਈਆਂ, ਮੀਟਿੰਗ ਹੁਣ ਵੀ ਚੱਲ ਰਹੀ ਹੈ, ਮੀਟਿੰਗਾਂ ਦਾ ਦੌਰ ਚੱਲਦਾ ਰਹੇਗਾ ਵੀ, ਕੀ ਕਿਸਾਨਾਂ ਨੂੰ ਲਿਖਤੀ ਰੂਪ 'ਚ ਦੇਣਗੇ ਜਾਂ ਜਿਵੇਂ ਪਹਿਲਾਂ ਲੋਲੀਪੌਪ ਦਿੱਤਾ ਸੀ ਉਸੇ ਤਰ੍ਹਾਂ ਹੀ ਕਿਸਾਨਾਂ ਨੂੰ ਵਾਪਸ ਭੇਜ ਦਿੱਤਾ ਜਾਵੇਗਾ?
ਜੀ ਬਿਲਕੁਲ, ਇੱਕ ਵਾਰੀ ਕੋਈ ਲੋਲੀਪੌਪ ਦੇਤਾ ਤਾਂ ਉਹਦੇ ਵਿੱਚ ਕਿਸਾਨਾਂ ਦੇ ਨਾਲ ਧੋਖਾ ਹੋਗਾ ਤੇ ਵਾਰ-ਵਾਰ ਨਹੀਂ ਇਹ ਹੋਊਗਾ। ਬਿਲਕੁਲ ਤੁਹਾਡੇ ਵਾਲੀ ਗੱਲ ਹੈ ਜਿਹੜੀ, ਬਿਲਕੁਲ ਲਿਖਤੀ ਰੂਪ ਦੇ ਵਿੱਚ ਪੂਰਨ ਵਿਸ਼ਵਾਸ ਦੇ ਤੌਰ ਤੇ ਕੋਈ ਲਿਖਤੀ ਰੂਪ 'ਚ ਮਿਲੂਗਾ ਤਾਂ ਹੀ ਤਾਂ ਕੋਈ ਫੈਸਲਾ ਹੋਊਗਾ। ਵਰਨਾ ਜੇਕਰ ਕੋਈ ਗੱਲਾਂ ਗੱਲਾਂ ਦੇ ਵਿੱਚ ਸਰਕਾਰ ਆਖੇ ਵੀ ਅਸੀਂ ਕੋਈ ਇਹਦਾ ਇਹਨਾਂ ਨੂੰ ਪਿੱਛੇ ਮੋੜ ਦਈਏ, ਪਿੱਛੇ ਮੁੜਨ ਵਾਲਾ ਜਿਹੜਾ ਲੋਕ ਰੋਹ ਨਹੀਂ ਹੈਗਾ।
ਸਮਾਂ ਦੇਣ ਦੇ ਲਈ ਇੰਦਰਜੀਤ ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ ਤੁਹਾਡਾ, ਧੰਨਵਾਦ।